ਜਿਹੜੇ ਮੇਰੀ ਉਮਰ ਦੇ ਉਹਨਾਂ ਦਾ ਤਾਂ ਬਾਹਲਾ ਦੋ ਚਿੱਤੀ ਜਾ, ਕਿਉਂ ਯਾਰ ਅਗਲਾ ਕਹਿੰਦਾ ਕੈਨੇਡਾ ਜਾਈਏ, ਕਿਉਂ ਕੈਨੇਡਾ ਤਾਂ ਹੁਣ ਆਲਮੋਸਟ ਬੰਦ ਹੀ ਆ, ਅਗਲਾ ਜਾਊ ਤਾਂ ਵਿਆਹ ਕਰਾ ਕੇ ਜਾਊਗਾ। ਉਹ ਵੀ ਮੈਨੂੰ ਲੱਗਦਾ ਮੁਸ਼ਕਲ ਹੀ ਆ ਹੁਣ ਵਾਲੀਆਂ ਕੁੜੀਆਂ ਦਾ। ਅਤੇ ਬਾਕੀ ਤੁਸੀਂ ਆਪ ਸਿਆਣੇ ਹੋਗੇ, ਤੁਸੀਂ ਆਪਦਾ ਸੋਚ ਸਮਝ ਕੇ ਫੈਸਲਾ ਲਓ, ਆਪਦੇ ਘਰ ਪਰਿਵਾਰ ਨਾਲ ਰਾਇ ਕਰੋ, ਆਪਦੇ ਆਪ ਨਾਲ ਇਕੱਲੇ ਬਹਿ ਕੇ ਰਾਇ ਕਰੋ, ਆਪਦੇ ਦੋਸਤਾਂ ਮਿੱਤਰਾਂ ਨਾਲ ਰਾਇ ਕਰੋ, ਉਦੋਂ ਬਾਅਦ ਕੋਈ ਫੈਸਲਾ ਲਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦੇ? ਹੋਰ ਸਾਰੇ ਠੀਕ ਠਾਕ ਹੋਵੋਗੇ? ਅਤੇ ਮੈਨੂੰ ਲੱਗਦਾ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਹਾਂ। ਮੈਨੂੰ ਲੱਗਦਾ ਪਹਿਲੀ ਵੀਡੀਓ ਮੈਂ ਪਾਈ ਜਨਵਰੀ ਫਰਵਰੀ 'ਚ, 5-6 ਮਹੀਨੇ ਹੋ ਗਏ। ਅਤੇ ਵੀਡੀਓ ਬਣਾਉਣ ਦਾ ਹੁਣ ਕਾਰਨ ਇਹੀ ਸੀਗਾ, YouTube ਨੇ ਆਪਾਂ ਨੂੰ ਨੋਟਿਸ ਭੇਜਤਾ ਵੀ ਜੇ ਤੁਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਵੀਡੀਓ ਨਾ ਪਾਈ ਤਾਂ ਤੁਹਾਡਾ ਚੈਨਲ ਬੰਦ ਕਰ ਦਾਂਗੇ। ਤਾਂ ਮੈਂ ਸੋਚਿਆ ਵੀ ਚੈਨਲ ਬੰਦ ਕਰਨ ਨਾਲੋਂ ਤਾਂ ਆਪਾਂ ਵੀਡੀਓ ਪਾ ਦਈਏ, ਹੈ ਨਾ। ਵੀਡੀਓ ਮੈਂ ਕਿਉਂ ਨਹੀਂ ਸੀ ਪਾਉਂਦਾ, ਇਹਦਾ ਕੁਛ ਕਾਰਨ ਸੀਗੇ। ਵੀਡੀਓ ਤਾਂ ਨਹੀਂ ਤੀ ਪਾਈ ਜਾ ਰਹੀ ਵੀਰੇ, ਜੋ ਮੈਂ ਚਾਹੁੰਦਾ ਹੈ ਨਾ ਵੀ ਮੈਂ YouTube 'ਤੇ ਤੁਹਾਨੂੰ ਦਿਖਾਵਾਂ, ਉਹ ਮੈਥੋਂ ਹੋ ਨਹੀਂ ਸੀ ਰਿਹਾ। ਤਾਂ ਕਰਕੇ ਇਹ ਨਹੀਂ ਹੈਗਾ ਵੀ ਆਪਣਾ ਲੋਕਾਂ ਵਾਲਾ ਕੰਮ ਆਹ ਹੀ ਉੱਧਰ ਲੰਘ ਗਏ ਉੱਧਰ ਲੰਘ ਗਏ, ਹੈ ਨਾ, ਕੋਈ ਗੱਡੀ ਖਾਲ 'ਚ ਸਿੱਟ ਲਈ ਜਾਂ ਕੋਈ ਇੱਦਾਂ ਦਾ, ਹੈ ਨਾ, ਤੁਹਾਨੂੰ ਲਿਜਾ ਕੇ ਮੈਂ ਟੈਸਟ ਡਰਾਈਵਾਂ ਦਿਖਾਈ ਜਾਵਾਂ ਗੱਡੀ ਦੀਆਂ, ਉਹ ਕੰਮ ਨਹੀਂ ਤੀ ਆਪਣਾ। ਥੋੜ੍ਹਾ ਜਿਹਾ ਵੀ ਜੋ ਚੀਜ਼ ਮੈਂ ਚਾਹੁੰਦਾ ਸੀ ਕਿ ਹੋ ਸਕਦਾ ਆਉਣ ਵਾਲੇ ਟਾਈਮ 'ਚ ਉਹ ਹੋ ਜੇ, ਅਤੇ ਉਹ ਜ਼ਰੂਰ ਦਿਖਾਵਾਂਗੇ ਆਪਾਂ, ਅਤੇ ਉਸੇ ਨੂੰ ਹੀ ਲੈ ਕੇ ਆਪਾਂ ਅੱਗੇ ਕੰਟੀਨਿਊ ਕਰਾਂਗੇ। ਪਰ ਜਿਹੜਾ ਅੱਜ ਦਾ ਤੀ, ਜਿਹੜੇ ਮੈਨੂੰ ਜ਼ਿਆਦਾ ਮੈਸੇਜ ਆ ਰਹੇ ਸੀ, ਇੱਕ ਤਾਂ ਜਿਹੜੇ ਹੁਣ ਪੇਪਰ ਭਰੇ ਜਾ ਰਹੇ ਨੇ, ਹੈ ਨਾ, ਭਰੇ ਗਏ ਅਵਲਾ ਤਾਂ ਉਹ ਤਾਂ ਲੰਘ ਗਿਆ ਟਾਈਮ ਉਹਨਾਂ ਦਾ। ਅਤੇ ਮੈਂ ਇਸ ਰਿਲੇਟਡ ਵੀ ਵੀਡੀਓਆਂ ਨਹੀਂ ਪਾਉਂਦਾ ਕਿਉਂਕਿ ਮੇਰਾ ਪਹਿਲਾਂ ਫੇਸਬੁੱਕ ਦਾ ਵੀ ਅਕਾਊਂਟ ਉਡਾਤਾ ਸੀਗਾ। ਫੇਸਬੁੱਕ 'ਤੇ ਆਪਣੇ 10,000 12,000 ਦੇ ਕਰੀਬ ਫੋਲੋਅਰ ਸੀਗੇ। ਉਹ ਏਜੰਟਾਂ ਦੇ ਕਿਸੇ ਦੇ ਲੱਗੀ ਹੋਊ ਲਾਲ ਮਿਰਚ ਅਤੇ ਉਹਨਾਂ ਨੇ ਰਿਪੋਰਟਾਂ ਮਰਵਾਈਆਂ 3000, ਅਤੇ ਉਹ ਮੈਂ ਬਕਾਇਦਾ ਸਕਰੀਨਸ਼ੋਟ ਵੀ instagram 'ਤੇ ਸ਼ੇਅਰ ਕਰੇ ਸੀਗੇ। ਹੁਣ ਜਿਹੜਾ ਮੇਨ ਆ, ਪੋਤੜੇ ਫਰੋਲਣ ਨੂੰ ਤਾਂ ਆਪਾਂ ਹੁਣ ਵੀ ਫਰੋਲ ਦਈਏ ਏਜੰਟਾਂ ਜੁੰਟਾਂ ਦੇ, ਕੋਈ ਐਡੀ ਖਾਸ ਗੱਲ ਨਹੀਂ, ਹੈ ਨਾ, ਕਿੰਨੇ ਰੁਪਈਏ ਲੱਗਦੇ ਨੇ ਸਾਰਿਆਂ ਨੂੰ ਹੀ ਪਤਾ, ਹੈ ਨਾ। ਅਤੇ ਜੇ ਮੈਂ ਰੁਪਈਏ ਵੀ ਦੱਸ ਤੇ ਮੁੜ ਕੇ ਤੁਸੀਂ ਏਜੰਟ ਦੇ ਗਲ 'ਚ ਅੰਗੂਠਾ ਦੇਣਾ, ਹੈ ਨਾ, ਵੀ ਯਾਰ ਰੁਪਈਏ ਤਾਂ ਇੰਨੇ ਲੱਗਦੇ, ਤੂੰ ਸਾਥੋਂ 18 ਲੱਖ ਕਾਹਦਾ ਲੈਂਦਾ, ਹੈ ਨਾ। ਅਤੇ ਚਲੋ ਉਹ ਬਾਅਦ ਦੀਆਂ ਗੱਲਾਂ ਨੇ, ਪਰ ਜਿਹੜੀ ਹੁਣ ਮੇਨ ਗੱਲ ਹੈਗੀ ਸੀਗੀ, ਉਹ ਮੇਨ ਗੱਲ ਇਹ ਸੀਗੀ, ਜਿਹੜੇ ਮੈਨੂੰ ਜ਼ਿਆਦਾ ਮੈਸੇਜ ਆਏ ਸੀਗੇ, ਕਿਉਂਕਿ ਆਪਣੇ ਕੁਛ ਪਰਸਨਲ ਬੰਦੇ ਆਪਣੇ ਨਾਲ ਟੱਚ 'ਚ ਵੀ ਹੈਗੇ ਨੇ, ਜਿਹੜੇ ਆਪਣੇ ਨਾਲ instagram 'ਤੇ ਪਹਿਲਾਂ ਜੁੜੇ ਹੋਏ ਤੇ ਉਹ ਹੁਣ ਵੀ ਨੇ, ਆਪਾਂ ਨੂੰ ਮੈਸੇਜ ਕਰ ਲੈਂਦੇ ਨੇ, ਆਪਾਂ ਉਹਨਾਂ ਦਾ ਜਵਾਬ ਵੀ ਦਿੰਦੇ ਹੈਗੇ। ਉਹ ਕਹਿੰਦੇ ਸੀ ਵੀਰੇ ਜਿਹੜੇ ਨਵੇਂ ਉਹਨਾਂ ਤੋਂ ਗਾਹਾਂ ਦੀ ਗਾਹਾਂ ਨੰਬਰ ਲੈ ਕੇ ਜਿਨ੍ਹਾਂ ਨੇ ਮੈਨੂੰ ਕਾਲ ਕੀਤੀ, ਵੀਰੇ ਸਾਨੂੰ ਇਟਲੀ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਵੀਰੇ ਆਪਣਾ ਕੋਈ ਇਹ ਸਿਸਟਮ ਨਹੀਂ ਹੈਗਾ ਵੀ ਆਪਾਂ YouTube ਦੇ ਰੁਪਈਆਂ 'ਤੇ ਜਿਉਂਦੇ ਹਾਂ, ਹੈ ਨਾ। ਜੇ ਆਹ ਵੀਡੀਓ ਨੂੰ 100 ਵਿਊ ਵੀ ਆ ਗਿਆ, ਆਪਾਂ ਨੂੰ ਕੋਈ ਐਡਾ ਚੱਕਰ ਨਹੀਂ, 100 'ਚੋਂ ਇੱਕ ਜਣੇ ਦੇ ਵੀ ਰੁਪਈਏ ਬਚਦੇ ਨੇ, ਆਪਾਂ ਨੂੰ ਐਂ ਹੋ ਜਾਊ ਵੀ ਆਪਣੀ ਵੀਡੀਓ ਬਣਾਈ ਦਾ ਫਾਇਦਾ। ਮੇਨ ਗੱਲ ਵੀਰੇ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਇਟਲੀ ਆ ਜਿਹੜਾ ਉਹ ਤੁਹਾਨੂੰ, ਤੁਸੀਂ ਇਟਲੀ ਤੋਂ ਕੀ ਚਾਹੁੰਦੇ ਹੋ?
ਤਾਂ ਕਰਕੇ ਇਹ ਮੇਰੇ ਲਈ, ਮੈਂ ਇਟਲੀ ਤੋਂ ਕੁਛ ਹੋਰ ਚੀਜ਼ ਚਾਹੁੰਦਾ ਹੈ ਨਾ, ਜਿਹੜੇ ਮੇਰੇ ਨਾਲ ਦੇ ਨੇ ਉਹ ਇਟਲੀ ਤੋਂ ਕੁਛ ਹੋਰ ਭਾਲਦੇ ਨੇਗੇ, ਹੈ ਨਾ। ਵੀ ਹਰ ਇੱਕ ਬੰਦੇ ਦੀਆਂ ਅੱਡ ਅੱਡ ਰਿਕੁਆਇਰਮੈਂਟਾਂ ਨੇ, ਅੱਡ ਅੱਡ ਅਗਲੇ ਦੀਆਂ ਨੀਡਸ ਨੇ, ਠੀਕ ਹੈ ਨਾ। ਕਿਸੇ ਦੀਆਂ ਇਟਲੀ ਨੀਡਸ ਪੂਰੀਆਂ ਕਰ ਰਿਹਾ, ਕਿਸੇ ਦੀਆਂ ਨਹੀਂ ਕਰ ਰਿਹਾ। ਤਾਂ ਕਰਕੇ ਜਿਵੇਂ ਹੁਣ ਕੈਨੇਡਾ ਦੀਆਂ ਨੀਡਸ ਨੇ, ਕਈ ਲੋਕ ਕੈਨੇਡਾ ਜਾਣਾ ਪਸੰਦ ਕਰਦੇ ਕਿਉਂਕਿ ਵੀ ਕੈਨੇਡਾ ਹੀ ਨੀਡਸ ਪੂਰੀਆਂ ਕਰ ਸਕਦਾ ਉਹ, ਅਤੇ ਜਿਹੜੀਆਂ ਇਟਲੀ ਨੀਡਸ ਪੂਰੀਆਂ ਕਰ ਸਕਦਾ ਉਹ ਸਿਰਫ ਇਟਲੀ ਹੀ ਕਰ ਸਕਦਾ। ਤਾਂ ਕਰਕੇ ਵੀਰੇ ਡਿਪੈਂਡ ਕਰਦਾ। ਮੇਨ ਗੱਲ ਮੇਰੇ ਤਾਂ ਸਿੱਧੀ ਦੋ ਗੱਲਾਂ 'ਚ ਮੈਂ ਤੁਹਾਨੂੰ ਨਿਬੇੜਦਾ। ਜੇ ਤਾਂ ਤੁਹਾਡੇ ਕੋਲ ਹੈਗੇ ਪੇਪਰ ਅਤੇ ਤੁਹਾਨੂੰ ਆਉਂਦੀ ਲੈਂਗੁਏਜ ਅਤੇ ਇੱਕ ਤੁਹਾਡੇ ਕੋਲ ਹੈਗਾ ਡਰਾਈਵਿੰਗ ਲਾਇਸੈਂਸ, ਤਿੰਨ ਚੀਜ਼ਾਂ। ਪਹਿਲੀ ਗੱਲ ਦੀਆਂ ਤਿੰਨ ਚੀਜ਼ਾਂ, ਡਰਾਈਵਿੰਗ ਲਾਇਸੈਂਸ, ਬੋਲੀ ਅਤੇ ਪੇਪਰ, ਤਾਂ ਇਟਲੀ ਸਾਰਾ ਤੁਹਾਡਾ। ਤੁਸੀਂ ਕਿਤੇ ਮਰਜ਼ੀ ਜਾਓ ਇਟਲੀ 'ਚ, ਕਿਤੇ ਮਰਜ਼ੀ ਕੰਮ ਲੱਭੋ, ਤੁਹਾਨੂੰ ਕੋਈ ਦਿੱਕਤ ਨਹੀਂ, ਤੁਹਾਨੂੰ ਭੱਜ ਕੇ ਘਰ ਦੇਣਗੇ। ਤੁਹਾਡਾ ਬਸ ਰਿਕਾਰਡ ਸਹੀ ਹੋਣਾ ਚਾਹੀਦਾ, ਤੁਹਾਡੇ ਪੇਪਰ ਸਹੀ ਹੋਣੇ ਚਾਹੀਦੇ ਨੇ, ਤੁਹਾਡਾ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਐਂਡ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ, ਕਿਉਂਕਿ ਲੈਂਗੁਏਜ ਹੀ ਬਹੁਤ ਵੱਡਾ ਬੈਰੀਅਰ ਆ ਉਰੇ। ਉਸ ਤੋਂ ਬਾਅਦ ਆਪਣਾ ਆ ਜਾਂਦਾ ਗਾ ਦੂਜੇ ਨੰਬਰ 'ਤੇ। ਦੂਜੇ ਨੰਬਰ 'ਤੇ ਆ ਜਾਂਦਾ ਗਾ, ਜੇ ਤੁਹਾਡੇ ਕੋਲ ਬੋਲੀ ਵੀ ਨਹੀਂ ਤੁਹਾਨੂੰ ਆਉਂਦੀ, ਤੁਹਾਡੇ ਕੋਲ ਪੇਪਰ ਵੀ ਨਹੀਂ ਹੈਗੇ, ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਵੀ ਨਹੀਂ ਹੈਗਾ, ਫਿਰ ਤੁਹਾਡੇ ਖਾਤਰ ਇਟਲੀ ਨਹੀਂ ਹੈਗਾ ਵੀਰੇ, ਠੀਕ ਹੈ ਨਾ। ਤਾਂ ਕਰਕੇ ਜਿਹੜੇ ਏਜੰਟ ਨਾਲ ਗੱਲ ਕਰਦੇ ਨੇ, ਉਹਦੀ ਕੰਮ ਕੁੰਮ ਦੀ ਗੱਲ ਕਰਕੇ ਆਇਆ ਕਰੋ। ਅਗਲਾ ਐਂ ਕਹੇ ਵੀ ਯਾਰ ਹੈ ਨਾ ਪੈਸੇ ਮੈਨੂੰ ਦੇ ਦੇ, ਕੰਮ ਤੂੰ ਕਿਸੇ ਹੋਰ ਤੋਂ ਲੱਭ ਲਾ, ਇਹ ਗੱਲਾਂ ਨਹੀਂ ਚੱਲਦੀਆਂ। ਤਾਂ ਕਰਕੇ ਮੇਰਾ ਵੀਰ ਕੰਮ ਕੁੰਮ ਦਾ ਆਪਦਾ ਸਾਰਾ ਪ੍ਰਬੰਧ ਕਰਕੇ ਆਇਆ ਕਰੋ ਵੀ ਮੈਨੂੰ ਕੰਮ ਦਵਾਏਗਾ, ਰਿਹਾਇਸ਼ ਦਵਾਏਗਾ, ਪੈਸਿਆਂ ਦੀ ਸਾਰੀ ਗੱਲ ਖੋਲ੍ਹ ਕੇ ਆਇਆ ਕਰੋ। ਤਾਂ ਕਰਕੇ ਜੇ ਤੁਹਾਡੇ ਕੋਲ ਪਹਿਲੀ ਚੀਜ਼ ਹੈਗੀ ਹੈ ਵੀ ਤੁਹਾਡੇ ਕੋਲ ਤਿੰਨੇ ਚੀਜ਼ਾਂ ਨੇ, ਡਰਾਈਵਿੰਗ ਲਾਇਸੈਂਸ, ਬੋਲੀ ਅਤੇ ਪੇਪਰ, ਤੁਹਾਡੀ ਫੈਮਿਲੀ ਵੀ ਸੈੱਟ ਹੈ, ਤੁਸੀਂ ਵੀ ਸੈੱਟ ਹੋ, ਤੁਸੀਂ ਚਾਰ ਜਣਿਆਂ ਨੂੰ ਹੋਰ ਵੀ ਸੈੱਟ ਕਰੋਗੇ ਜੇ ਤੁਹਾਡੇ ਕੋਲ ਇਹ ਤਿੰਨ ਚੀਜ਼ਾਂ ਹੈਗੀਆਂ ਨੇ। ਜੇ ਤੁਹਾਡੇ ਕੋਲ ਇਹ ਤਿੰਨ ਚੀਜ਼ਾਂ ਨਹੀਂ ਹੈਗੀਆਂ, ਤੁਸੀਂ ਦੂਜੀ ਕੈਟਾਗਰੀ 'ਚ ਆਉਂਦੇ, ਤੁਹਾਡੇ ਕੋਲ ਕੁਛ ਵੀ ਨਹੀਂ, ਮਤਲਬ ਤਿੰਨੇ ਚੀਜ਼ਾਂ ਨਹੀਂ ਹੈਗੀਆਂ ਹੈ ਨਾ, ਤੁਸੀਂ ਦੂਜੀ ਕੈਟਾਗਰੀ 'ਚ ਫੋਲ ਕਰਦੇ ਹੋ, ਤਾਂ ਇਟਲੀ ਤੁਹਾਡੇ ਖਾਤਰ ਨਹੀਂ ਹੈਗਾ। ਤੁਸੀਂ ਆਪਦਾ ਜੇ ਤੁਹਾਡੇ ਕੋਲ ਕੰਮ ਨਹੀਂ ਹੈਗਾ ਤਾਂ ਵੀਰੇ ਪਹਿਲੀ ਗੱਲ ਤਾਂ ਤੁਹਾਡੇ ਖਰਚੇ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੇ ਨੇ। ਤੁਹਾਡਾ ਰੈਂਟ, ਤੁਹਾਡਾ ਰੋਟੀ ਪਾਣੀ, ਉਹ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦਾ ਜਦੋਂ ਤੁਸੀਂ ਇਟਲੀ 'ਚ ਉਤਰ ਜਾਂਦੇ ਹੋ, ਜੇ ਤੁਹਾਡਾ ਕੋਈ ਨਹੀਂ ਉਰੇ ਰਹਿੰਦਾ। ਜਿਹੜਾ ਉਰੇ ਰਹਿੰਦਾ ਬਾਈ ਉਹ ਵੀ ਤੁਹਾਥੋਂ ਲਊਗਾ ਹੀ, ਠੀਕ ਹੈ ਨਾ। ਕੋਈ ਐਡੇ ਕੂਲੇ ਨਹੀਂ ਹੈਗੇ ਵੀ ਤੁਹਾਨੂੰ ਫਰੀ 'ਚ ਖਵਾ ਦੇਣਗੇ, ਅਤੇ ਕਈ ਹੁੰਦੇ ਨੇ ਜਿਹੜੇ ਖਵਾਉਂਦੇ ਨੇ, ਪਰ ਆਪਾਂ ਨੂੰ ਉਹਨਾਂ ਦਾ ਅਹਿਸਾਨ ਜਾਣਨਾ ਚਾਹੀਦਾ, ਠੀਕ ਹੈ ਨਾ। ਜੇ ਕਿਸੇ 'ਤੇ ਮੇਰੇ 'ਤੇ ਕਿਸੇ ਨੇ ਅਹਿਸਾਨ ਕਰਿਆ ਤੇ ਮੈਨੂੰ ਅਹਿਸਾਨ ਜਾਣਨਾ ਚਾਹੀਦਾ ਵੀ ਹਾਂ ਯਾਰ ਫਲਾਨੇ ਬੰਦੇ ਨੇ ਮੇਰੇ 'ਤੇ ਅਹਿਸਾਨ ਕਰਿਆ, ਠੀਕ ਹੈ ਨਾ। ਅਹਿਸਾਨ ਚਾਹੇ ਰੁਪਈਏ ਦਾ ਹੋਵੇ। ਤਾਂ ਕਰਕੇ ਅਹਿਸਾਨ ਮੰਨਿਆ ਕਰੋ ਜੇ ਤੁਹਾਨੂੰ ਕੋਈ ਉਰੇ ਰੱਖਦਾ, ਤੁਹਾਨੂੰ ਕੋਈ ਰੋਟੀ ਖਵਾਉਂਦਾ। ਪਹਿਲੀ ਗੱਲ ਉਹ ਬੰਦੇ ਨੂੰ ਤਾਂ ਯਾਰ ਕਦੇ ਨਾ ਭੁੱਲੋ ਜਿਹਨੇ ਤੁਹਾਨੂੰ ਆਉਂਦੇ ਨੂੰ ਉਰੇ ਸਾਂਭ ਲਿਆ। ਤਾਂ ਕਰਕੇ ਮੇਰਾ ਵੀਰ ਜੇ ਤੁਹਾਡੇ ਕੋਲ ਤਿੰਨੇ ਚੀਜ਼ਾਂ ਨੇ, ਇਟਲੀ ਤੁਹਾਡੇ ਖਾਤਰ ਬਣੀ ਆ। ਜੇ ਕੋਈ ਵੀ ਫਿਰ ਵੀ ਕੋਈ ਸਵਾਲ ਹੁੰਦਾ, ਆਪਾਂ ਕੋਸ਼ਿਸ਼ ਕਰਾਂਗੇ ਹੈ ਨਾ ਆਪਾਂ ਥੋੜ੍ਹਾ ਜਿਹਾ ਹੋਰ ਵਧੀਆ ਵੀਡੀਓ ਬਣਾਈਏ, ਥੋੜ੍ਹਾ ਜਿਹਾ ਹੋਰ ਆਪਾਂ ਸੈਟਅਪ ਆਪਾਂ ਵਧੀਆ ਕਰੀਏ ਹੈ ਨਾ ਕਮਰੇ ਕੁਮਰੇ ਦਾ। ਅਤੇ ਤੁਸੀਂ ਮੈਨੂੰ instagram 'ਤੇ ਮੈਸੇਜ ਕਰ ਲਿਆ ਕਰੋ ਵੀਰੇ, ਨਹੀਂ ਮੈਨੂੰ ਵੀ ਨਹੀਂ ਇੰਨੀਆਂ ਗੱਲਾਂ ਆਉਂਦੀਆਂ ਹੈ ਨਾ ਵੀ ਮੈਂ ਕਿਹੜੀ ਟੋਪਿਕ 'ਤੇ ਵੀਡੀਓ ਬਣਾਵਾਂ। ਤੁਸੀਂ ਮੈਨੂੰ ਟੋਪਿਕ ਸੈਂਡ ਕਰ ਦਿਆ ਕਰੋ, ਆਪਾਂ ਤੁਹਾਨੂੰ ਬਣਾ ਦਿਆ ਕਰਾਂਗੇ। ਆਪਣਾ ਕੋਈ ਉਹ ਸਿਸਟਮ ਹੈਗਾ ਪਹਿਲਾਂ ਮੇਰੀ ਵੀਡੀਓ 'ਤੇ ਇੰਟਰੋ ਚੱਲੂ ਜਾਂ ਫਲਾਨਾ ਟਾਈਮ, ਕੁਛ ਨਹੀਂ ਵੀਰੇ, ਸਿੱਧਾ ਸਪਸ਼ਟ ਤੁਹਾਡੇ ਨਾਲ ਆਪਦੀਆਂ ਜੋ ਦਿਲ 'ਚ ਉਹੀ ਮੂੰਹ 'ਤੇ ਆ ਕੇ ਗੱਲਾਂ ਕਰੀਆਂ ਨੇ। ਤੁਹਾਨੂੰ ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਕੋਈ ਸਵਾਲ ਦਾ ਜਵਾਬ ਨਹੀਂ ਮਿਲਦਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰੋ। ਮੈਂ ਹੁਣ ਵੀ ਮੇਰੇ ਕੱਪੜੇ ਮੇਰੇ ਪੈਂਟ ਹਜੇ ਕੰਮ ਵਾਲੀ ਪਾਈ ਹੋਈ ਹੈ। ਮੈਂ ਜਦੇ ਆਉਣ ਸਾਰ ਪਰਨਾ ਮੈਂ ਕੰਮ ਵਾਲਾ ਬੰਨ੍ਹ ਕੇ ਰੱਖਿਆ, ਮੈਂ ਜਦੇ ਆਉਣ ਸਾਰ ਸ਼ਰਟ ਬਦਲ ਕੇ ਮੈਂ ਕਿਹਾ ਵੀਡੀਓ ਬਣਾਈਏ, ਕਿਉਂਕਿ ਮੈਸੇਜ ਬਹੁਤ ਆ ਰਹੇ ਸੀ ਵੀਰੇ ਯਾਰ ਆਈਏ ਨਾ ਆਈਏ, ਕਿਉਂਕਿ ਦੋ ਚਿੱਤੀ 'ਚ ਹੋਇਆ ਪਿਆ ਤੀ ਮਨ। ਜਿਹੜੇ ਮੇਰੀ ਉਮਰ ਦੇ ਉਹਨਾਂ ਦਾ ਤਾਂ ਬਾਹਲਾ ਦੋ ਚਿੱਤੀ 'ਚ ਹੈ, ਕਿਉਂ ਯਾਰ ਅਗਲਾ ਕਹਿੰਦਾ ਕੈਨੇਡਾ ਜਾਈਏ, ਕਿਉਂ ਕੈਨੇਡਾ ਤਾਂ ਹੁਣ ਆਲਮੋਸਟ ਬੰਦ ਹੀ ਆ, ਅਗਲਾ ਜਾਊ ਤਾਂ ਵਿਆਹ ਕਰਾ ਕੇ ਜਾਊਗਾ, ਉਹ ਵੀ ਮੈਨੂੰ ਲੱਗਦਾ ਮੁਸ਼ਕਲ ਹੀ ਆ ਹੋਣ ਵਾਲੀਆਂ ਕੁੜੀਆਂ ਦਾ। ਤੇ ਬਾਕੀ ਤੁਸੀਂ ਆਪ ਸਿਆਣੇ ਹੋਗੇ, ਤੁਸੀਂ ਆਪਦਾ ਸੋਚ ਸਮਝ ਕੇ ਫੈਸਲਾ ਲਓ, ਆਪਦੇ ਘਰ ਪਰਿਵਾਰ ਨਾਲ ਰਾਇ ਕਰੋ, ਆਪਦੇ ਆਪ ਨਾਲ ਇਕੱਲੇ ਬਹਿ ਕੇ ਰਾਇ ਕਰੋ, ਆਪਦੇ ਦੋਸਤਾਂ ਮਿੱਤਰਾਂ ਨਾਲ ਰਾਇ ਕਰੋ, ਉਦੋਂ ਬਾਅਦ ਕੋਈ ਫੈਸਲਾ ਲਓ, ਠੀਕ ਹੈ ਨਾ। ਲੈਂਗੁਏਜ ਤੁਹਾਨੂੰ ਆਉਣੀ ਚਾਹੀਦੀ ਹੈ ਵੀਰੇ, ਤਾਂ ਕਰਕੇ ਇਹ ਨਹੀਂ ਹੈਗਾ ਅਸੀਂ ਵੀ ਪਹਿਲੇ ਦਿਨ ਨਹੀਂ ਸਿੱਖੇ, ਆ ਕੇ ਟਾਈਮ ਜ਼ਰੂਰ ਲੱਗਦਾ। ਹਾਂ, ਜੇ ਅਗਲਾ ਕਹਿੰਦਾ ਯਾਰ ਮੈਂ ਉੱਥੇ ਜਾ ਕੇ ਹੀ ਕਰ ਲੂੰ ਇਟਲੀ, ਫਿਰ ਆਪਦਾ 3-4 ਸਾਲਾਂ ਦਾ ਸਬਰ ਰੱਖ ਕੇ ਆਇਓ ਵੀ ਹਾਂ ਯਾਰ ਮੈਨੂੰ 3-4 ਸਾਲ ਲੱਗਣਗੇ ਸੈੱਟ ਹੋਣ ਨੂੰ, ਇਹ ਮਾਈਂਡ ਸੈੱਟ ਜ਼ਰੂਰ ਬਣਾ ਕੇ ਆਇਓ। ਉਹ ਕੈਨੇਡਾ ਵਾਲਾ ਮਾਈਂਡ ਸੈੱਟ ਨਾ ਲੈ ਕੇ ਆਓ ਵੀ ਯਾਰ ਪਲਾਜ਼ੇ 'ਚ ਗੇੜੀਆਂ ਮਾਰਾਂਗੇ, ਠੀਕ ਹੈ ਨਾ, ਮਸਟੈਂਗ ਕਢਾਵਾਂਗੇ, ਉਹ ਮਾਈਂਡ ਸੈੱਟ ਕਦੇ ਨਾ ਲੈ ਕੇ ਆਓ। ਮਾਈਂਡ ਸੈੱਟ ਉਹ ਬਣੂਗਾ ਜਦੋਂ ਤੁਸੀਂ ਮਿਹਨਤ ਕਰਨ ਲੱਗ ਗਏ, ਚਾਰ ਪੈਸੇ ਕਮਾ ਲਏ, ਫਿਰ ਚਾਹੇ ਹਮਰ ਕਢਾ ਲਿਓ, ਫਿਰ ਕੋਈ ਚੱਕਰ ਨਹੀਂ। ਤਾਂ ਕਰਕੇ ਜੇ ਵੀਡੀਓ 'ਚ ਕੁਛ ਰਹਿ ਗਿਆ ਹੋਵੇ ਤੁਸੀਂ ਮੈਨੂੰ ਪੁੱਛ ਸਕਦੇ ਹੋ। Thank you so much, video ਵਧੀਆ ਲੱਗੀ ਸ਼ੇਅਰ ਕਰ ਦਿਓ। Thank you so much.